ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਦੱਸੋ, ਬੱਚਾ ਨੰਗਾ ਤਾਂ ਨਹੀਂ ਆਇਆ, ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ।
ਬੀਤੇ ਦਿਨੀ ਪਟਿਆਲਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਨੂੰ ਹਾਊਸ ਡਰੈਸ ਨਾ ਪਾਉਣ ਦੇ ਕਰਕੇ ਸਕੂਲ ਮੈਨੇਜਮੈਂਟ ਨੇ ਬੱਚਿਆਂ ਤੋਂ ਪੇਪਰ ਨਾ ਲੈਣ ਲਈ ਇਨਕਾਰ ਕੀਤਾ ਸੀ, ਜਿਸ ਤੋਂ ਬਾਅਦ ਬੱਚਿਆਂ ਦੇ ਪਰਿਵਾਰ ਵਾਲਿਆਂ ਨੇ ਸਕੂਲ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਅੱਜ ਦਰਜਨ ਤੋਂ ਵੱਧ ਬੱਚਿਆਂ ਦੇ ਪਰਿਵਾਰ ਵਾਲਿਆਂ ਨੇ ਥਾਣਾ ਪਸਿਆਣਾ ਵਿਖੇ ਸਕੂਲ ਮੈਨੇਜਮੈਂਟ ਦੇ ਖਿਲਾਫ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਕਿਹਾ ਕਿ ਜੇਕਰ ਸਕੂਲ ਦੇ ਖਿਲਾਫ ਕੋਈ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਸ ਮਾਮਲੇ ਤੇ ਥਾਣਾ ਪਸਿਆਣਾ ਦੇ ਇੰਚਾਰਜ ਅਮਨਪਾਲ ਸਿੰਘ ਵਿਰਕ ਨੇ ਕਿਹਾ ਕਿ ਸਾਡੇ ਕੋਲ ਸਕੂਲ ਮੈਨੇਜਮੈਂਟ ਦੇ ਖਿਲਾਫ ਸ਼ਿਕਾਇਤ ਆਈ ਹੈ ਅਤੇ ਅਸੀਂ ਦੋਨਾਂ ਪਾਰਟੀਆਂ ਨੂੰ ਕੱਲ੍ਹ ਥਾਣੇ ਬੁਲਾਇਆ, ਜੋ ਬਣਦੀ ਕਾਰਵਾਈ ਹੋਵੇਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਅਸੀਂ ਜੀ ਅੱਜ ਥਾਣੇ ਆਏ ਸੀ ਜੀ, ਸਾਨੂੰ ਵੀ ਬੁਲਾਇਆ ਸੀ ਤੇ ਸਕੂਲ ਵਾਲਿਆਂ ਨੂੰ ਵੀ ਬੁਲਾਇਆ ਸੀਗਾ, ਕਿਉਂਕਿ ਅਸੀਂ ਕੱਲ੍ਹ ਇਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀਗੀ। ਉਹ ਕੰਪਲੇਂਟ ਅਸੀਂ ਇਹ ਦਿੱਤੀ ਸੀਗੀ, ਦੇਖੋ, ਅਸੀਂ ਐਜ਼ ਅ ਮਦਰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹਨਾਂ ਦੇ ਸਕੂਲ ਵੱਲੋਂ ਸਾਨੂੰ ਪਹਿਲਾਂ ਮਾਰਚ ਵਿੱਚ ਮੈਸੇਜ ਆਇਆ ਵੀ ਅਸੀਂ ਮਤਲਬ ਤੁਸੀਂ ਹਾਊਸ ਡਰੈਸਾਂ ਨਹੀਂ ਪਾਣੀਆਂ, ਉਸ ਤੋਂ ਵਿਦਆਊਟ ਤੁਸੀਂ ਪੇਪਰ ਦੇਣਾ ਹੈ ਸਿੰਪਲ ਯੂਨੀਫਾਰਮ ਦੇ ਵਿੱਚ। ਕਦੀ ਇਹ ਸਰਦੀਆਂ 'ਚ ਕਰ ਦਿੰਦੇ ਨੇ ਵੀ ਹਾਊਸ ਡਰੈਸ ਪਾਣੀ ਹੈ, ਨਹੀਂ ਪਾਣੀ। ਇਹ ਸਾਨੂੰ ਵੀ ਪੇਰੈਂਟਸ ਨੂੰ ਵੀ ਕਨਫਿਊਜ਼ ਕਰਕੇ ਰੱਖਦੇ ਵੀ ਅਸੀਂ ਕਦੋਂ ਪਾਣੀ ਹੈ, ਕਦੋਂ ਨਹੀਂ। ਕਦੀ ਇਹ ਇੱਕ ਹਫਤੇ 'ਚ ਦੋ ਵਾਰੀ ਪਵਾ ਲੈਂਦੇ ਨੇ, ਕਦੀ ਪਹਿਲਾਂ ਇਹਨਾਂ ਦਾ ਸੈਟਰਡੇ ਹੁੰਦਾ ਸੀ, ਸ਼ਨੀਵਾਰ, ਹੁਣ ਇਹਨਾਂ ਨੇ ਵੀਰਵਾਰ ਰੱਖ ਲਿਆ। ਹੁਣ ਤੁਹਾਨੂੰ ਪਤਾ ਹੜ੍ਹਾਂ ਕਰਕੇ ਛੁੱਟੀਆਂ ਸੀ 12, ਉਸ ਤੋਂ ਬਾਅਦ ਇੱਕਦਮ ਪੇਪਰ ਸ਼ੁਰੂ ਹੋ ਗਏ ਤੇ ਪੜ੍ਹਾਉਂਦੇ ਪੜ੍ਹਾਉਂਦੇ ਦੇਖੋ, ਇੱਕ ਐਜ਼ ਅ ਮਦਰ ਮੇਰੇ ਵੀ ਦਿਮਾਗ 'ਚੋਂ ਨਿਕਲ ਗਿਆ ਵੀ ਥਰਸਡੇ ਹੈ, ਬੱਚੇ ਦੇ ਦਿਮਾਗ 'ਚੋਂ ਵੀ ਨਿਕਲ ਗਿਆ, ਕਿਉਂਕਿ ਇਹਨਾਂ ਨੇ ਇੰਨਾ ਪੜ੍ਹਾਈ ਦਾ ਬੋਝ ਪਾ ਰੱਖਿਆ, ਪੇਪਰਾਂ 'ਚ ਛੁੱਟੀਆਂ ਹੈ ਨਹੀਂ ਸੀਗੀਆਂ। ਅਸੀਂ ਇਹਨਾਂ ਕੋਲ ਪਹਿਲਾਂ ਵੀ ਗਏ ਸੀ, ਡਿਮਾਂਡ ਰੱਖੀ ਸੀ ਵੀ ਤੁਸੀਂ ਪੇਪਰਾਂ ਵਿੱਚ ਛੁੱਟੀਆਂ ਕਰ ਦਿਓ, ਬੱਚਿਆਂ ਦੇ ਪੜ੍ਹਾਈ ਦਾ ਇੰਨਾ ਪ੍ਰੈਸ਼ਰ ਨਾ ਪਾਓ, ਤੁਸੀਂ ਬਹੁਤ ਬੋਝ ਪਾ ਰੱਖਿਆ ਬੱਚਿਆਂ ਤੇ। ਹੁਣ ਇੱਕ ਪੇਪਰ ਜਿਵੇਂ ਕੱਲ੍ਹ ਸੀ, ਇੱਕ ਪੇਪਰ ਅੱਜ ਸੀਗਾ, ਉਸ ਚੱਕਰ ਦੇ ਵਿੱਚ ਦੇਖੋ ਐਜ਼ ਅ ਮਦਰ ਮੇਰੇ ਕੋਲੋਂ ਵੀ ਦਿਨ ਭੁੱਲਿਆ ਗਿਆ, ਬੱਚਿਆਂ ਕੋਲੋਂ ਕੋਈ ਬਹੁਤ ਵੱਡੀ ਗੱਲ ਨਹੀਂ ਸੀ। ਜੇ ਅਗਰ ਬੱਚਾ ਪਹਿਲੀ ਵਾਰੀ, ਮੇਰੀ ਬੇਟੀ ਨੇ ਪਹਿਲਾਂ ਵੀ ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀਡੀਓ ਸ਼ੋਅ ਕਰ ਦਿਓ, ਸਕੂਲ ਟਾਈਮ ਦੇ ਵਿੱਚ ਕਦੀ ਵੀ ਮੇਰੀ ਬੱਚੀ ਹਾਊਸ ਡਰੈਸ ਤੋਂ ਬਗੈਰ ਨਹੀਂ ਗਈ। ਹਾਂ, ਐਗਜ਼ਾਮ ਦੇ ਵਿੱਚ ਉਸ ਕੋਲੋਂ ਪਹਿਲੀ ਵਾਰੀ ਗਲਤੀ ਹੋ ਗਈ, ਉਹ ਹਾਊਸ ਡਰੈਸ ਤੋਂ ਬਗੈਰ ਚਲੀ ਗਈ। ਚਲੋ ਜੇ ਚਲੀ ਵੀ ਗਈ, ਇਹ ਆਪਣੇ ਆਪ ਨੂੰ ਕਹਿੰਦੇ ਸੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ, ਸਾਡੇ ਬੱਚੇ ਐ, ਤੁਸੀਂ ਪਹਿਲੀ ਗਲਤੀ ਸਮਝ ਕੇ ਬੱਚੇ ਦੀ ਮਾਫ ਕਰ ਦਿੰਦੇ, ਤੁਸੀਂ ਵਾਰਨਿੰਗ ਦੇ ਦਿੰਦੇ, ਤੁਸੀਂ ਮੈਨੂੰ ਮੈਸੇਜ ਕਰ ਦਿੰਦੇ, ਫਾਈਨ ਕਰ ਦਿੰਦੇ, ਸਭ ਕੁਝ ਕਰ ਦਿੰਦੇ ਸੀ, ਸਭ ਕੁਝ ਦੇ ਦਿੰਦੇ। ਪਰ ਇਹਨਾਂ ਨੇ ਉਹਦੇ ਉਲਟ ਬੱਚੀ ਨੂੰ ਅੱਧਾ ਘੰਟਾ ਕਲਾਸ ਚੋਂ ਬਾਹਰ ਖੜਾ ਕਰਕੇ ਔਰ ਜ਼ਮੀਨ ਤੇ ਹੀ ਬਿਠਾਤਾ। ਤੁਸੀਂ ਦੱਸੋ ਵੀ ਇੱਕ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਟਾਟ ਤੇ ਬਿਠਾਉਂਦੇ ਹੈ, ਇਹਨਾਂ ਕੋਲੋਂ ਟਾਟ ਜੋਗੇ ਵੀ ਪੈਸੇ ਨਹੀਂ, ਜ਼ਮੀਨਾਂ ਤੁਸੀਂ ਸਾਡੇ ਬੱਚਿਆਂ ਨੂੰ ਬਿਠਾ ਰਹੇ ਹੋ, ਅੱਧਾ ਅੱਧਾ ਘੰਟਾ ਤੁਸੀਂ ਉਹਨਾਂ ਨੂੰ ਖੜਾ ਕਰਕੇ। ਐਡਾ ਕਿਹੜਾ ਉਹਨਾਂ ਨੇ ਜੁਰਮ ਕੀਤਾ ਸੀਗਾ? ਸਿਰਫ ਇੱਕ ਹਾਊਸ ਡਰੈਸ ਹੀ ਨਹੀਂ ਪਾਈ ਸੀਗੀ। ਬੱਚਾ ਪੇਪਰ ਦੇ ਪ੍ਰੈਸ਼ਰ 'ਚ ਹੈ, ਘਰੋਂ ਪੇਪਰ ਦੇਣ ਆਇਆ ਵਿਚਾਰਾ ਖੁਸ਼ੀ ਖੁਸ਼ੀ, ਤੁਸੀਂ ਉਹਨੂੰ ਅਪਸੈਟ ਕਰਤਾ। ਹੁਣ ਜਦੋਂ ਇਹਨਾਂ ਨੇ ਆਪਣੇ ਵੱਲੋਂ ਇਹਨਾਂ ਨੇ ਐਕਸਕਿਊਜ਼ ਦਿੱਤਾ ਵੀ ਅਸੀਂ ਬੱਚੇ ਨੂੰ ਘੰਟਾ ਵਧਾਤਾ, ਮੇਰੀ ਬੇਟੀ ਦੀ ਖੁਦ ਦੀ ਦੇਖੋ ਵਰਡਿੰਗ ਹੈ, ਉਹ ਕਹਿੰਦੇ ਚਾਹੇ ਤੁਸੀਂ ਘੰਟਾ ਵਧਾ ਤੇ ਚਾਹੇ 2 ਘੰਟੇ ਵਧਾਤੇ, ਪਰ ਜਿਹੜਾ ਮਾਨਸਿਕ ਤਣਾਅ, ਜਿਹੜੀ ਪਰੇਸ਼ਾਨੀ ਹੋਈ ਹੈ, ਉਸ ਨਾਲ ਉਹਦੇ ਪੇਪਰ ਤੇ ਬਹੁਤ ਅਸਰ ਪਿਆ ਹੈ। ਮੈਂ ਤਾਂ ਇਹ ਦੇਖੋ ਪ੍ਰਸ਼ਾਸਨ ਨੂੰ, ਅਸੀਂ ਪ੍ਰਸ਼ਾਸਨ ਤੇ ਬਹੁਤ ਵਿਸ਼ਵਾਸ ਰੱਖਦੇ ਹਾਂ।
ਅਸੀਂ ਡੀਸੀ ਮੈਡਮ ਤੇ ਵੀ ਬਹੁਤ ਵਿਸ਼ਵਾਸ ਰੱਖਦੇ ਹਾਂ ਵੀ ਸਕੂਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਵੀ ਬੱਚਿਆਂ ਨੂੰ ਅੱਜ ਤੋਂ ਬਾਅਦ ਇਸ ਤਰ੍ਹਾਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਨਾ ਪੇਰੈਂਟਸ ਨੂੰ। ਪੇਰੈਂਟਸ ਦੀ ਮਜਬੂਰੀਆਂ ਵੀ ਸਮਝੋ, ਪੇਰੈਂਟਸ ਨੇ ਦੇਖੋ ਪੈਸਾ ਵੀ ਕਮਾਉਣਾ ਨੇ, ਸਕੂਲਾਂ ਦੀ ਫੀਸਾਂ ਵੀ ਭਰਨੀ ਹੈ। ਫਿਰ ਕੀ ਬਹੁਤ ਛੋਟੀ ਗੱਲ ਸੀ ਵੀ ਅਗਰ ਕੋਈ ਦਿਨ ਭੁੱਲ ਕੇ ਬੱਚਾ
ਤੋਂ ਪਹਿਲੇ ਵੀ ਕੋਈ ਇੱਦਾਂ ਦੀ ਦਿੱਕਤ ਆਈ ਹੈਗੀ ਜੀ ਪਹਿਲੇ?
ਪਹਿਲਾਂ ਦੇਖੋ, ਜੇ ਇਹਨਾਂ ਨੇ ਕਰਨਾ ਸੀ ਤਾਂ ਸਕੂਲ ਟਾਈਮ ਜਦੋਂ ਪੜ੍ਹਾਉਂਦੇ ਸੀ ਉਸ ਟਾਈਮ ਕਰਦੇ, ਪੇਪਰਾਂ ਦੇ ਵਿੱਚ ਐਸਾ ਐਕਸ਼ਨ ਲੈਣ ਦੀ ਕੀ ਲੋੜ ਸੀਗੀ? ਅਗਰ ਤੁਸੀਂ ਸਕੂਲ ਟਾਈਮ 'ਚ ਐਕਸ਼ਨ ਲੈਂਦੇ ਤਾਂ ਅਸੀਂ ਮਤਲਬ ਕਦੇ ਵੀ ਮਤਲਬ ਚਲੋ ਗੁੱਸਾ ਉਸ ਟਾਈਮ ਵੀ ਚੜ੍ਹਦਾ ਸੀ, ਕੋਆਪਰੇਟ ਕਰਦੇ। ਅਸੀਂ ਇਹਨਾਂ ਦੀ ਸਕੂਲ ਦੀਆਂ ਬਹੁਤ ਪਰਦੇ ਢੱਕੇ ਆ, ਬਹੁਤ ਕਮੀਆਂ ਇਹਨਾਂ ਦੀ ਲੁਕੋਈਆਂ, ਅਸੀਂ ਇਹਨਾਂ ਨੂੰ ਸ਼ੁਰੂ ਤੋਂ ਕੋਆਪਰੇਟ ਕਰਦੇ ਆ ਰਹੇ ਹਾਂ, ਪਰ ਇਹਨਾਂ ਨੇ ਸਾਡੀ ਬੱਚੀ ਨਾਲ ਜਿਹੜਾ ਕੱਲ੍ਹ ਸਲੂਕ ਕੀਤਾ ਉਹ ਸਾਡੇ ਤੋਂ ਨਹੀਂ ਬਰਦਾਸ਼ਤ ਹੋਇਆ। ਉਹ ਕੋਈ ਬਹੁਤ ਵੱਡੀ ਗੱਲ ਨਹੀਂ ਸੀਗੀ, ਬੱਚਾ ਸੀ, ਸਕੂਲ ਦੀ ਯੂਨੀਫਾਰਮ 'ਚ ਸੀਗੀ, regular uniform, ribbon, I card ਸਭ ਕੁਝ ਪੂਰਾ ਸੀਗਾ। ਸਿਰਫ ਇੱਕ ਹਾਊਸ ਡਰੈਸ ਕਰਕੇ ਬੱਚੇ ਨੂੰ ਪਨਿਸ਼ ਕਰਨਾ ਇਹ ਕਿਤੇ ਦਾ ਵੀ ਕਿਤੇ ਦਾ ਕਿਤੇ ਵੀ ਨਹੀਂ ਲਿਖਿਆ, ਕਿਸੇ ਚੀਜ਼ 'ਚ ਨਹੀਂ ਹੈਗਾ ਇਹ ਚੀਜ਼।
ਇਹ ਮਾਮਲਾ ਕੱਲ੍ਹ ਦਾ, ਬਿਪ ਸਕੂਲ ਦਾ ਮਾਮਲਾ ਪਟਿਆਲੇ ਦਾ। ਕੱਲ੍ਹ ਫੋਨ ਆਇਆ ਮੇਰੀ ਕਿਸੇ ਟੀਚਰ ਦਾ ਕਿ ਤੁਹਾਡੀ ਬੇਟੀ ਦੇ ਲਈ ਹਾਊਸ ਡਰੈਸ ਭੇਜੀ ਜਾਵੇ। ਤੇ ਚਲੋ ਮੈਂ ਸਕੂਲ ਦੇ ਵਿੱਚ ਗਿਆ ਤੇ ਸਕੂਲ ਦੇ ਵਿੱਚ ਜਾ ਕੇ ਪੁੱਛਿਆ ਕਿ ਜਦੋਂ ਸਕੂਲ ਡਰੈਸ ਦੇ ਵਿੱਚ ਆਈ ਹੈ, ਤੁਸੀਂ ਪੇਪਰ ਲਓ, ਠੀਕ ਹੈ ਨਾ, ਨਹੀਂ ਤਾਂ ਮੇਰੀ ਬੇਟੀ ਨੂੰ ਵਾਪਸ ਭੇਜੋ। ਅਸੀਂ ਅੱਗੇ ਜਾ ਕੇ ਕਿਸੇ ਡੀਸੀ ਮੈਡਮ ਕੋਲ ਪੇਸ਼ ਹੁੰਦੇ ਹਾਂ ਕਿ ਇਹ ਕਿਹੜਾ ਮੈਟਰ ਹੈ ਕਿ ਤੁਸੀਂ ਹਾਊਸ ਡਰੈਸ ਨਹੀਂ ਹੈਗੀ ਤਾਂ ਹਾਊਸ ਡਰੈਸ ਪਾਈ ਹੋਈ ਤਾਂ ਤੁਸੀਂ ਕਿਵੇਂ ਇਹਨੂੰ ਧੁੱਪੇ ਖੜਾ ਸਕਦੇ ਹੋ ਜਾਂ ਇਹਨੂੰ ਕਿਵੇਂ ਐਗਜ਼ਾਮ ਨਹੀਂ ਦੇਣ ਦੇ ਸਕਦੇ? ਤਾਂ ਇਹ ਕਿਹੜਾ ਰੂਲ ਹੈ, ਕਿਹੜਾ ਕਾਨੂੰਨ ਹੈ? ਤੇ ਉਹਦੇ ਬਾਅਦ ਉਹ ਸਕੂਲ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਰਹੇ, ਸਾਡੇ ਬੱਚਿਆਂ ਨੂੰ ਅੰਦਰ ਬਿਠਾਉਂਦੇ ਰਹੇ। ਫਿਰ ਅਸੀਂ ਨੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਕਿ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਵੇ। ਇਹ ਡਰਾਮੇਬਾਜ਼ੀ ਖੇਡਦੇ ਰਹੇ। ਇਹ 12 12:15 ਵਜੇ ਭੇਜਿਆ ਬਾਹਰ ਬੱਚਿਆਂ ਨੂੰ, ਜਦੋਂ ਕਿ 40 ਕੁ ਮਿੰਟ ਦਾ ਪੇਪਰ ਹੋਇਆ। ਪੇਪਰ 3 ਘੰਟੇ ਦਾ ਸੀ, ਜੋ 40 ਮਿੰਟਾਂ ਦੇ ਵਿੱਚ ਇਹਨਾਂ ਨੇ ਪੂਰਾ ਕਰਵਾਇਆ। ਤੇ ਮੈਂ ਇੰਦੂ ਸ਼ਰਮਾ ਨੂੰ ਵੀ ਫੋਨ ਕਰਦਾ ਰਿਹਾ, ਪੂਨਮ ਗੁਲਾਟੀ ਨੂੰ ਫੋਨ ਕਰਦਾ ਰਿਹਾ, ਇਹਨਾਂ ਨੇ ਕੋਈ ਫੋਨ ਨਹੀਂ ਪਿਕ ਕੀਤਾ ਮੇਰਾ ਤੇ ਇਹ ਆਪਦੇ ਆਫਿਸ ਵਿੱਚੋਂ ਗਾਇਬ ਰਹੇ। ਤੇ ਜਦੋਂ ਅਸੀਂ ਕਾਨੂੰਨ ਡਕਾਲਾ ਚੌਂਕੀ ਤੋਂ ਮੁੱਖ ਅਫਸਰ ਨੂੰ ਫੋਨ ਕਰਕੇ ਬੁਲਾਇਆ ਤੇ ਇਹ ਆਪਣੇ ਡਰਾਮੇ ਖੇਡਣ ਲੱਗ ਗਏ। ਅਸੀਂ ਨੇ ਇਹ ਕਿਹਾ ਕਿ ਬੱਚੇ ਨਾਲ ਜੋ ਨਾਬਾਲਗ ਆ ਉਹਦੇ ਨਾਲ ਇਹ ਤਸ਼ੱਦਦ ਕਿਉਂ ਕੀਤੀ ਜਾ ਰਹੀ ਹੈ, ਠੀਕ ਹੈ ਨਾ? ਤਾਂ ਇਹਨਾਂ ਕੋਲ ਕੋਈ ਆਨਸਰ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ, ਸਿਰਫ ਸਮਾਈਲ ਕਰਕੇ ਸਮਾਈਲ ਕਰ ਰਹੇ ਸੀ, ਜਿਵੇਂ ਅਸੀਂ ਕੋਈ ਮਤਲਬ ਭਿਖਾਰੀ ਹੁੰਦੇ ਆ ਜਾਂ ਅਸੀਂ ਕੋਈ ਇਹਨਾਂ ਦੇ ਨੌਕਰ ਹੁੰਦੇ ਆ, ਠੀਕ ਹੈ ਜੀ। ਅਸੀਂ ਪੂਰੇ ਪੂਰੇ ਸਾਲ ਦੀ ਫੀਸ ਪੇ ਕੀਤੀ ਆ, ਸਭ ਕੁਝ ਪੇ ਕੀਤੀ ਆ, ਠੀਕ ਆ। ਅਸੀਂ ਕਾਨੂੰਨ ਨੂੰ ਮੰਨਣ ਵਾਲੇ, ਕਾਨੂੰਨ ਅਮਨ ਪਸੰਦ ਵਿਅਕਤੀ ਆ। ਤੇ ਜੋ ਇਹ ਸਕੂਲ ਨੇ ਕੀਤਾ ਹੈ, ਠੀਕ ਹੈ ਨਾ, ਇੱਕ ਗੁੰਡਾਗਰਦੀ ਟਾਈਪ, ਇੱਕ ਆਪਾਂ ਕਹਿ ਸਕਦੇ ਹਾਂ ਕਿ ਤਾਨਾਸ਼ਾਹੀ। ਇਹ ਮੈਡਮ ਸੋਚਦੀ ਹੈ ਕਿ ਸਿਰਫ ਇਹਦੀ ਤਾਨਾਸ਼ਾਹੀ ਚੱਲੂਗੀ।
ਸਾਡੇ ਬੱਚਿਆਂ ਨੂੰ ਟੌਰਚਰ ਨਾ ਕੀਤਾ ਜਾਵੇ।
ਤੇ ਬੇਟੀ ਇੰਨਾ ਘਬਰਾਈ ਹੋਈ ਸੀ, ਅੱਜ ਪੇਪਰ ਦੇਣ ਨਹੀਂ ਗਈ। ਉਹ ਕਹਿੰਦੇ ਪਾਪਾ ਜਿਵੇਂ ਕੱਲ੍ਹ ਕੀਤਾ ਸੀ, ਅੱਜ ਜ਼ਿਆਦਾ ਟੌਰਚਰ ਨਾ ਕਰ ਦੇਵੇ। ਤੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਤੇ ਹਰਜੋਤ ਬੈਂਸ ਜੀ ਤੋਂ, ਜੋ ਸਿੱਖਿਆ ਮੰਤਰੀ ਨੇ, ਅਤੇ ਡੀਸੀ ਪਟਿਆਲਾ ਮੈਮ ਤੋਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਇਹ ਸਕੂਲ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਅੰਦੋਲਨ ਨੂੰ ਬਹੁਤ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਪੰਜਾਬ ਲੈਵਲ, ਨੈਸ਼ਨਲ ਲੈਵਲ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਹ ਨਾਬਾਲਗ ਬੱਚਿਆਂ ਦੇ ਮੁੱਦੇ ਦਾ ਸਵਾਲ ਹੈ, ਕਿਉਂਕਿ ਬੱਚਾ ਸਕੂਲ ਵਿੱਚ ਪੜ੍ਹਨ ਜਾਂਦਾ, ਨਾ ਕਿ ਉਹਨੂੰ ਮਤਲਬ ਕੋਈ ਡਰਾਵੇ ਜਾਂ ਉਹਨੂੰ ਪਰੇਸ਼ਾਨ ਕਰੇ, ਕਿਉਂਕਿ ਹਰੇਕ ਸਕੂਲ ਇੱਕ ਚੈਰੀਟੇਬਲ ਟਰਸਟ ਦੇ ਅੰਦਰ ਰਜਿਸਟਰ ਹੁੰਦਾ ਹੈ। ਜੇ ਕੋਈ ਸਕੂਲ ਕਿਸੇ ਪ੍ਰਕਾਰ ਦਾ ਗੈਰ ਕਾਨੂੰਨੀ ਜਾਂ ਮਤਲਬ ਕਾਨੂੰਨ ਨੂੰ ਤੋੜਦਾ ਤਾਂ ਇਹਦੀ ਮਾਨਤਾ ਰੱਦ ਕੀਤੀ ਜਾਵੇ, ਕਿਉਂਕਿ ਜਿਹੜੀ ਪ੍ਰਿੰਸੀਪਲ ਆ ਇਹ ਕਿਸੇ ਵੀ ਕਾਨੂੰਨ ਨੂੰ ਨਹੀਂ ਮੰਨਦੀ। ਇਹ ਕਹਿੰਦੀ ਹੈ ਮੇਰੀ ਮੋਦੀ ਨਾਲ ਜਾਣ ਪਛਾਣ ਹੈ, ਮੇਰਾ ਸੁਪਰੀਮ ਕੋਰਟ ਦੇ ਵਿੱਚ ਮੇਰਾ ਭਾਈ ਲੱਗਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਵੀ ਥਾਣੇ ਦੇ ਵਿੱਚ ਇਹ ਪੇਸ਼ ਨਹੀਂ ਹੋਈ, ਨਾ ਇਹਨਾਂ ਦਾ ਕੋਈ ਜਿਹੜਾ ਸਕੂਲ ਦਾ ਮਾਲਕ ਸੀ ਉਹ ਪੇਸ਼ ਹੋਇਆ। ਇਸ ਤਰ੍ਹਾਂ ਇਹ ਦਿਖਾ ਰਹੇ ਨੇ ਕਿ ਇਹ ਬਹੁਤ ਵੱਡੇ ਤਾਨਾਸ਼ਾਹ ਨੇ।
ਸਾਡੇ ਤੇ ਕੋਈ ਫਰਕ ਨਹੀਂ।
ਤੇ ਸਾਡੇ ਮੈਂ ਚਾਹੁੰਦਾ ਕਿ ਭਗਵੰਤ ਮਾਨ ਜੋ ਮੁੱਖ ਮੰਤਰੀ ਨੇ ਤੇ ਹਰਜੋਤ ਬੈਂਸ ਜੋ ਸਿੱਖਿਆ ਮੰਤਰੀ ਨੇ ਤੇ ਜੋ ਡੀਸੀ ਪਟਿਆਲਾ, ਉਹਨਾਂ ਤੋਂ ਮੰਗ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਸਕੂਲ ਦੀ ਮਾਨਤਾ ਰੱਦ ਕੀਤੀ ਜਾਵੇ।
ਮੰਗ ਮੰਗਦੇ ਹੋ?
ਜੈ ਹਿੰਦ।
ਸਰ, ਅੱਜ ਇੱਕ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੇ ਪੇਰੈਂਟਸ ਵੱਲੋਂ ਜਿਹੜੀ ਹੈਗੀ ਕੰਪਲੇਂਟ ਲਿਖਾਈ ਗਈ ਹੈ।
ਕੀ ਮੈਟਰ ਕੀ ਹੈ ਇਹਦਾ?
ਕੀ ਮੈਟਰ ਜੀ, ਕਿਹੜੀ ਗੱਲ?
ਕੰਪਲੇਂਟ ਕੱਲ੍ਹ ਬੱਚਿਆਂ ਦਾ ਪੇਪਰ ਸੀ, ਕੋਈ ਯੂਨੀਫਾਰਮ ਨੂੰ ਲੈ ਕੇ, ਡਰੈਸ ਸੀ, ਹਾਊਸ ਡਰੈਸ, ਉਹ ਲੈ ਕੇ ਕੋਈ ਤਕਰਾਰ ਹੋਇਆ ਪੇਰੈਂਟਸ ਦਾ ਤੇ ਟੀਚਰ ਦਾ। ਅੱਜ ਬੁਲਾਈਆਂ ਸੀ ਪਾਰਟੀਆਂ ਚਾਰ, ਦੋਨਾਂ ਦੀ ਗੱਲਬਾਤ ਸੁਣ ਲਈ ਹੈ। ਜੇ ਪ੍ਰਿੰਸੀਪਲ ਮੈਮ ਅੱਜ ਆਏ ਕੱਲ੍ਹ ਫਿਰ ਇਹਨਾਂ ਨੂੰ ਪੁੱਛ ਕੇ ਸੁਣਾਂਗੇ ਉਹਨਾਂ ਦੀ ਗੱਲ, ਜੋ ਜੋ ਸਟੇਟਮੈਂਟ ਲਿਖਾ ਰਹੇ ਲਿਖਦੇ ਹਾਂ। ਫਾਈਨਲ ਫਿਰ ਜਿਹੜਾ ਪੂਰੀ ਪਹੁੰਚੂ।